ਤੇ 2 ਦਿਨ ਤੋਂ ਆਪਣੀ ਵੀਡੀਓ ਨਹੀਂ ਆਈ ਹੈਗੀ, ਉਹਦਾ ਵੀ ਇੱਕ ਵੱਡਾ ਕਾਰਨ ਇਹ ਹੈ ਕਿ ਘਰ ਦੇ ਵਿੱਚ ਸਾਰੇ ਫੈਮਿਲੀ ਮੈਂਬਰ ਬਿਮਾਰ ਆ ਬਾਈ ਜੀ, ਅਤੇ ਮੈਂ ਵੀ ਬਿਮਾਰ ਹਾਂ, ਅਤੇ ਇਸ ਕਰਕੇ ਯਾਰ ਵੀਡੀਓ ਨਹੀਂ ਬਣਾ ਪਾਇਆ ਅਤੇ ਥੋੜ੍ਹਾ ਟਾਈਮ ਵੀ ਇੱਥੇ ਫਾਰਮ ਦੇ ਵਿੱਚ ਘੱਟ ਦਿੱਤਾ, ਇਸ ਕਰਕੇ ਵੀਡੀਓ ਨਹੀਂ ਬਣਾਈ। ਤਾਂ ਮੈਂ ਹੁਣ ਆਇਆ ਸੀ ਫਾਰਮ 'ਚ, ਮੈਂ ਸੋਚਿਆ ਚਲੋ 2-4 ਮਿੰਟ ਲਾਈਵ ਹੋਵਾਂ, ਅਤੇ ਜਿਨ੍ਹਾਂ ਵੀਰਾਂ ਨੇ ਕੁਝ ਸਵਾਲ ਵਗੈਰਾ ਕਰਨੇ ਹੋਣ ਤੇ ਆਪਾਂ ਲਾਈਵ ਆਏ ਹਾਂ ਅੱਜ। ਲਾਈਵ ਦੇ ਵਿੱਚ ਆਪਾਂ ਸਵਾਲਾਂ ਦੇ ਜਵਾਬ ਦੇਵਾਂਗੇ। ਜਿਨ੍ਹਾਂ ਨੇ ਵੀ ਕੋਈ ਗੱਲ ਪੁੱਛਣੀ ਆ, ਤੁਸੀਂ ਕਮੈਂਟ ਕਰੋ, ਆਪਾਂ ਕਮੈਂਟ 'ਤੇ ਤੁਹਾਡਾ ਪੜ੍ਹ ਕੇ ਰਿਪਲਾਈ ਕਰਾਂਗੇ, ਠੀਕ ਹੈ ਜੀ। ਅਤੇ ਮੈਂ ਅੱਜ ਤੁਹਾਨੂੰ ਦਿਖਾਉਣ ਲੱਗਿਆ ਆਪਣਾ ਬਰੂਡਿੰਗ ਸੈਟਅਪ, ਜਿਹੜਾ ਕਿ ਹਲੇ ਮੈਂ ਠੀਕ ਨਹੀਂ ਸੀ ਪਰ ਫਿਰ ਵੀ ਲਾਤਾ, ਅਤੇ ਬੱਚੇ ਇੱਕਦਮ ਆ ਗਏ ਕਿਉਂਕਿ ਇੱਕਦਮ ਔਡਰ ਆ ਗਿਆ ਸੀ, ਫਿਰ ਆਪਾਂ ਲੈ ਲਏ, ਆਪਾਂ ਮਨਾ ਨਹੀਂ ਕਰਿਆ ਕਿਉਂਕਿ ਕਾਫੀ ਟਾਈਮ ਤੋਂ ਪੈਂਡਿੰਗ ਚੱਲ ਰਿਹਾ ਸੀ ਕੰਮ, ਅੱਗੇ ਤੋਂ ਅੱਗੇ ਵਧੀ ਜਾਂਦਾ ਸੀ। ਮੈਂ ਸੋਚਿਆ ਯਾਰ ਐਤਕੀ ਲੇਟ ਨਹੀਂ ਕਰਨਾ, ਆਪਾਂ ਕੰਮ ਲੈ ਹੀ ਆਉਂਦੇ, ਚਲੋ ਹੈ ਨਾ, ਜਿੱਦਾਂ ਦਾ ਹੋਇਆ। ਆ ਬਰੂਡਿੰਗ ਸੈਟਅਪ ਆਪਾਂ ਨੇ ਇੱਦਾਂ ਲਾਇਆ, ਇੱਕ ਤਾਰ ਐਂ ਲਾ ਕੇ ਅਤੇ ਇੱਥੇ ਥੱਲੇ ਥੋੜ੍ਹਾ ਜਿਹਾ ਪਰਾਲੀ ਵਿਛਾਤੀ, ਅਤੇ ਨਾਲ ਹੀ ਬਈ ਜੀ ਇਹਦੇ ਥੱਲੇ ਨਾ ਮਿੱਟੀ ਆ, ਮਿੱਟੀ ਦੇ ਉੱਤੇ ਆਪਾਂ ਨੇ ਇੱਕ ਕਾਗਜ਼ ਦੀ ਆ ਲੇਪ ਵਿਛਾਤਾ। ਇੱਦਾਂ ਦਾ ਮੇਰੇ ਕੋਲੇ ਰੋਲ ਪਿਆ ਏ ਪੂਰਾ, ਉਹ ਰੋਲ ਦਾ ਮੈਂ ਥੋੜ੍ਹਾ ਜਿਹਾ ਕੁਛ ਹਿੱਸਾ ਪਾੜ ਕੇ, ਤੁਸੀਂ ਅਖਬਾਰ ਵਿਛਾ ਸਕਦੇ ਹੋ। ਅਖਬਾਰ ਮੇਰੇ ਕੋਲ ਮੌਕੇ 'ਤੇ ਹੈ ਨਹੀਂ ਸੀ, ਮੌਕੇ 'ਤੇ ਜਿਹੜੀ ਚੀਜ਼ ਮਿਲੀ ਉਹਦਾ ਹੀ ਆਪਾਂ ਕੁਛ ਨਾ ਕੁਛ ਪ੍ਰਬੰਧ ਕਰ ਲਿਆ। ਜੀਰੀ ਝਾੜ ਲਾਉਣਾ ਹੁੰਦਾ ਅੱਗੇ ਤਾਂ ਮੈਂ ਐਤਕੀ ਬਈ ਜੀਰੀ ਝਾੜ ਮੈਂ ਰੱਖਿਆ ਨਹੀਂ ਸੀ, ਨਾ ਮਿਲਿਆ, ਫਿਰ ਮੌਕੇ 'ਤੇ ਆਪਾਂ ਤੂੜੀ ਵਿਛਾ ਲਈ। ਅਤੇ ਇਹ ਵੀ ਠੀਕ ਹੈ ਯਾਰ, ਬਹੁਤ ਵਧੀਆ ਚੀਜ਼ ਹੈ। ਚਲੋ ਥੋੜ੍ਹਾ ਬਹੁਤਾ ਗਿੱਲਾ ਹੁੰਦਾ, ਇਹ ਸੋਖ ਲੈਂਦੀ ਆ। ਜੇ ਤੁਸੀਂ ਫਰਸ਼ 'ਤੇ ਕਰੋਗੇ ਤਾਂ ਬਹੁਤ ਔਖਾ ਹੋ ਜਾਊਗਾ, ਇਹ ਤਾਂ ਫਰਸ਼ 'ਤੇ ਗਿੱਲਾ ਕਰਕੇ ਸਾਰੇ ਉਹ ਹੋ ਜਾਣਗੇ। ਹੁਣ ਮੈਂ ਹਿਊਮਿਡਿਟੀ ਮੀਟਰ ਹਾਲੇ ਮੇਰਾ ਕੁਛ ਨਹੀਂ ਆਇਆ, ਦੂਜੇ ਪਾਸੇ ਪਿਆ ਸੀ ਕਿਸੇ ਹੋਰ ਪਾਸੇ ਆ, ਤੁਸੀਂ ਦੇਖ ਸਕਦੇ ਹੋ। ਅਤੇ 7-8 ਦਿਨਾਂ ਦਾ ਚੂਚਾ ਜੀ ਇਹ, ਵੈਸੇ ਕਹਿ 10 ਦਿਨ ਦਾ ਰਹੇ ਨੇ ਪਰ ਪਤਾ ਲੱਗ ਜਾਂਦਾ 10 ਦਿਨ ਦਾ ਤਾਂ ਇਹ ਚੂਚਾ ਲੱਗਦਾ ਨਹੀਂ ਕਿਸੇ ਪਾਸਿਓਂ। ਇਹ ਬਾਈ ਬਰੀਡ ਦੀ ਗੱਲ ਕਰਾਂ, ਬਲੈਕ ਐਸਟਰਲੋਪ ਆਪਾਂ ਨੇ ਬਰੀਡ ਲੈ ਕੇ ਆਏ ਹਾਂ ਇਸ ਵਾਰੀ। ਇਸ ਵਾਰੀ ਬਲੈਕ ਐਸਟਰਲੋਪ ਬਰੀਡ ਦੇ ਉੱਤੇ ਕੰਮ ਕਰਾਂਗੇ, ਦੇਖਦੇ ਹਾਂ ਕਿੱਦਾਂ ਦੀ ਬਰੀਡ ਆ। ਹਲੇ ਛੋਟੇ ਤੋਂ ਲੈ ਕੇ ਵੱਡੇ ਤੱਕ ਪਾਲਾਂਗੇ ਇਹਨਾਂ ਨੂੰ ਅਤੇ ਦੇਖਦੇ ਹਾਂ ਕਿੱਦਾਂ ਦੀ ਬਰੀਡ ਆ, ਕੀ ਰਿਜ਼ਲਟ ਆਉਂਦੇ ਨੇ। ਅਤੇ ਆਹ ਦੇਖੋ ਜੀ, ਇਹ ਚੂਚਾ ਹਾਲੇ ਥੋੜ੍ਹਾ ਥੋੜ੍ਹਾ ਚਿੱਟਾ ਜਿਹਾ ਸੀ, ਮੈਂ ਤਾਂ ਲੈ ਕੇ ਪਹਿਲੀ ਵਾਰ ਆਇਆ, ਰੱਖਾਂਗੇ ਪਹਿਲੀ ਵਾਰ, ਦੇਖਦੇ ਹਾਂ ਫਿਰ ਜਿਵੇਂ ਹੀ ਤੁਹਾਨੂੰ ਮਤਲਬ ਕਿ ਜਿਵੇਂ ਮੈਨੂੰ ਵਧੀਆ ਲੱਗਾ ਫਿਰ ਮੈਂ ਤੁਹਾਨੂੰ ਰਿਜ਼ਲਟ ਦੱਸੂੰਗਾ ਇਹਦਾ ਵੀ ਕਿੱਦਾਂ ਦੇ ਨੇ ਇਹ। ਅਤੇ ਜਿੱਥੇ ਆਪਾਂ ਰੱਖੇ ਹੋਏ ਨੇ ਉਹ ਬਈ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਨਾ ਬਿਲਕੁਲ ਐ ਕੱਚੀ ਛੱਤ ਹੈ, ਇੱਥੇ ਛੱਤ ਇੱਟ ਬਾਲਾ ਪਾ ਰੱਖਿਆ ਆਪਾਂ ਨੇ, ਇੱਟ ਬਾਲਿਆਂ ਦੇ ਥੱਲੇ ਆਪਾਂ ਨੇ ਇਹ ਰੱਖ ਰੱਖੇ ਨੇਗੇ ਬੱਚੇ। ਉੱਤੋਂ ਵੀ ਮੰਨ ਕੇ ਚੱਲੋ ਇਹ ਵਧੀਆ ਰਹਿੰਦੇ ਨੇਗੇ। ਚਲੋ ਠੀਕ ਹੈ, ਕੱਚਾ ਜਿਹਾ ਬਣਾ ਰੱਖਿਆ, ਬਹੁਤਾ ਪੈਸਾ ਨਹੀਂ ਲਾ ਰੱਖਿਆ, ਇਹ ਸਿਰਫ ਬਰੂਡਿੰਗ ਰੂਮ ਵਾਸਤੇ ਬਣਾਇਆ ਹੋਇਆ ਸੀ। ਅਤੇ ਹਾਲਾਂਕਿ ਇੱਥੇ 2-3 ਬੱਲਬ ਹੋਰ ਲਾਉਣੇ ਸੀ ਮੈਂ, ਹਾਲੇ ਸਿਹਤ ਠੀਕ ਨਹੀਂ ਸੀ ਤਾਂ ਮੈਂ ਕਰਿਆ ਨਹੀਂ।
ਤਾਂ ਇੱਥੇ ਪਹਿਲਾਂ ਹੈਮਸਟਰ ਛੱਡੇ ਹੋਏ ਸੀ, ਬਸ ਹੈਮਸਟਰ ਦਾ ਸੈਟਅਪ ਪਰਾਂ ਲਾਤਾ, ਇਹਨਾਂ ਦਾ ਆਪਾਂ ਨੇ ਇੱਥੇ ਲਾਤਾ। ਬਾਈ ਕਰਿਆ, ਹੋਰ ਜ਼ਿਆਦਾ ਆਪਾਂ ਨੇ ਛੇੜਖਾਨੀ ਜਿਹੀ ਨਹੀਂ ਕਰੀ, ਕਿਉਂਕਿ ਆਪਣੇ 'ਚ ਇੰਨੀ ਹਿੰਮਤ ਹੈ ਨਹੀਂ ਸੀ ਬਈ। ਸਿਹਤ ਖਰਾਬ ਹੋਣ ਕਰਕੇ ਆਪਾਂ ਨੇ ਇੰਨਾ ਕੁਛ ਤਾਮ ਝਾਮ ਜਿਹਾ ਜ਼ਿਆਦਾ ਕਰਿਆ ਨਹੀਂ। ਪਰ ਫਿਰ ਵੀ ਮੈਂ ਦੇਖ ਲਓ ਦਿਨ ਦੇ ਵਿੱਚ ਨਹੀਂ ਦੋ ਕੁ ਗੇੜੇ ਮਾਰੇ ਨੇ, ਨਹੀਂ ਤਾਂ ਮੈਂ ਜੇ ਠੀਕ ਹੁੰਦਾ ਮੇਰਾ ਤਾਂ ਇਹਨਾਂ ਬਿਨਾਂ ਜੀਅ ਹੀ ਨਹੀਂ ਸੀ ਲੱਗਣਾ। ਮੈਂ ਤਾਂ ਦੋ ਤਿੰਨ ਵਾਰ, ਬਹੁਤ ਵਾਰ ਆਉਂਦਾ ਮਤਲਬ ਫਾਰਮ ਦੇ ਵਿੱਚ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਆਪਣੇ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਨਾ, ਇੱਦਾਂ ਦਾ ਸੈਟਅਪ ਲਾ ਕੇ ਤੁਸੀਂ ਕਰ ਸਕਦੇ ਹੋ, ਬਰੂਡਿੰਗ ਕਰ ਸਕਦੇ ਹੋ। ਬਰੂਡਿੰਗ ਦੇ ਵਿੱਚ ਮੈਂ ਇਹਨਾਂ ਨੂੰ ਪ੍ਰੀ ਸਟਾਰਟਰ ਫੀਡ ਦੇ ਰਿਹਾ, ਜਿਹੜੇ ਕਿ ਉਹ ਖਾਣ ਲੱਗੇ ਹੋਏ ਨੇ, ਅਤੇ ਨਾਲ ਇਹਨਾਂ ਨੂੰ ਸਿੰਪਲ ਪਾਣੀ ਦੇਣ ਲੱਗਿਆ। ਆਹ ਦੇਖ, ਛੋਟੇ ਛੋਟੇ ਬੱਚੇ ਪਾਣੀ ਪੀਣ ਲੱਗੇ ਹੋਏ ਨੇਗੇ। ਤੁਸੀਂ ਵੀ ਆਪਣੇ ਹਿਸਾਬ ਨਾਲ ਇੱਦਾਂ ਹੈ ਨਾ ਪਾ ਕੇ ਪਾਣੀ ਅਲੱਗ ਰੱਖ ਸਕਦੇ ਹੋ, ਪਰ ਕੋਸਾ ਪਾਣੀ ਤੋਂ ਸ਼ੁਰੂਆਤ ਕਰਿਓ, ਫਿਰ ਅੰਦਰ ਦਾ ਜਿੰਨਾ ਟੈਂਪਰੇਚਰ ਹੋਊਗਾ ਉਸ ਹਿਸਾਬ ਨਾਲ ਉਹਨੇ ਢਲ ਜਾਣਾ। ਕਿਉਂਕਿ ਇਹ ਤਾਂ ਮੈਂ ਰਾਤ ਇਹਨਾਂ ਨੂੰ ਦੇ ਤਾ ਸੀ ਰਾਤ ਕੋਸਾ ਕਰਕੇ, ਤਾਂ ਹੁਣ ਜਿੰਨਾ ਅੰਦਰ ਟੈਂਪਰੇਚਰ ਹੋਊਗਾ ਉਸ ਹਿਸਾਬ ਨਾਲ ਇਹ ਪਾਣੀ ਦਾ ਵੀ ਟੈਂਪਰੇਚਰ ਹੋਊਗਾ। ਅਤੇ ਇੱਕ ਵਾਰੀ ਭਰ ਦਿਓ, 2 ਦਿਨ ਰੱਖ ਲਓ ਤਾਂ ਵੀ ਕੋਈ ਚੱਕਰ ਨਹੀਂ, ਬਸ ਗੰਦਾ ਨਾ ਹੋਵੇ। ਜੇ ਗੰਦਾ ਹੋਊਗਾ ਤਾਂ ਤੁਰੰਤ ਸਾਫ਼ ਕਰ ਲਓ। ਸੌਰੀ, ਮੈਂ ਸਵੇਰੇ ਪਾਣੀ ਸਾਫ਼ ਕਰਤਾ ਸੀ ਸਵੇਰੇ, ਕਿਉਂਕਿ ਇਹ ਰਾਤ ਮੈਨੂੰ ਫੀਡਰ ਨਹੀਂ ਮਿਲੇ, ਛੋਟੇ ਫੀਡਰ ਮੇਰਾ ਲੀਕੇਜ ਕਰ ਰਿਹਾ ਸੀ ਅਤੇ ਮੈਂ ਰਾਤ ਰੱਖ ਤਾਂ ਦਿੱਤਾ। ਮੈਨੂੰ ਡਾਊਟ ਸੀਗਾ ਕਿ ਖਰਾਬ ਆ ਉਹ। ਇੱਥੋਂ ਕਿਤੇ ਟੁੱਟਿਆ ਹੋਇਆ ਸੀ, ਉਹ ਟੁੱਟਣ ਕਰਕੇ ਨਾ ਸਾਰਾ ਪਾਣੀ ਲੀਕ ਕਰੀ ਗਿਆ। ਨਾਲੇ ਮੈਂ ਦੇਖ ਵੀ ਲਿਆ ਸੀ, ਮੈਂ ਨਾਲ ਦੇ ਮੁੰਡੇ ਨੂੰ ਦੱਸਤਾ, ਮੈਂ ਕਹਿੰਦਾ ਵੀ ਯਾਰ ਕੋਈ ਚੱਕਰ ਨਹੀਂ, ਕਹਿੰਦਾ ਕੁਛ ਨਹੀਂ ਹੈਗਾ, ਵੀ ਕੋਈ ਪ੍ਰੋਬਲਮ ਨਹੀਂ ਆ ਰਹੀ, ਠੀਕ ਆ। ਅਤੇ ਮੈਨੂੰ ਲੱਗਿਆ ਕਿ ਇਹ ਪ੍ਰੋਬਲਮ ਹੈ ਇਹਦੇ ਵਿੱਚ, ਪਰ ਹੌਲੀ ਹੌਲੀ ਉਹ ਸਾਰਾ ਇੱਥੋਂ ਨਾ ਗਿੱਲਾ ਹੋ ਗਿਆ ਸੀਗਾ, ਆਹ ਸਾਰਾ ਤੂੜੀ ਗਿੱਲੀ ਹੋ ਗਈ ਸੀਗੀ। ਫਿਰ ਮੈਂ ਸਵੇਰੇ ਆਹ ਚੱਕ ਤੇ ਆਹ ਵਿੰਡੋ ਲੱਗੀ ਹੋਈ ਹੈ ਨਾ ਆਪਣੀ, ਆਹ ਵਿੰਡੋ ਦੀ ਧੁੱਪ ਇੱਥੇ ਆ ਗਈ ਸਵੇਰੇ। ਮੈਂ ਚੱਕ ਤੇ ਇਹਨਾਂ ਨੂੰ ਧੁੱਪੇ ਛੱਡਤਾ, ਮਤਲਬ ਅੰਦਰ ਹੀ ਸੀ, ਅੰਦਰ ਧੁੱਪ ਆਉਂਦੀ ਸੀ, ਮੈਂ ਧੁੱਪੇ ਥੋੜ੍ਹਾ ਜਿਹਾ ਹੋ ਜਾਣਗੇ। ਪਰ ਇੰਨੀ ਗੱਲ ਪੱਕੀ ਹੈ ਵੀਰੇ, ਬੱਲਬ ਨਾਲੋਂ ਕਿਤੇ ਜ਼ਿਆਦਾ ਨਾ ਧੁੱਪ ਦੀ ਮੈਂ ਕਹਿਣਾ ਗਰਮੈਸ਼ ਬਹੁਤ ਸੀ। ਅਤੇ ਦਿਨ ਇਹਨਾਂ ਦਾ ਟੈਂਪਰੇਚਰ ਬਿਲਕੁਲ ਸਹੀ ਰਿਹਾ, ਭੱਜੇ ਫਿਰੇ ਹੁਣ ਰਾਤ ਨੂੰ ਵੀ ਥੋੜ੍ਹੀ ਥੋੜ੍ਹੀ ਠੰਡ ਮੰਨਦੇ ਨੇ। ਅਤੇ ਇਹਨਾਂ ਨੂੰ ਹੁਣ ਮੈਂ ਇੱਕ ਬੱਲਬ ਹੋਰ ਲਾਊਂਗਾ 200 ਵਾਲਾ ਦਾ, ਤਾਂ ਕਿ ਇਹ ਭੱਜੇ ਫਿਰਨ। ਮੈਂ ਤਾਂ ਭੱਜੇ ਹੋਏ ਵਧੀਆ ਲੱਗਦੇ ਨੇ, ਜਦੋਂ ਭੱਜਣਗੇ ਉਦੋਂ ਵਧੀਆ ਲੱਗਣਗੇ। ਫਿਲਹਾਲ ਅੱਜ ਦਾ ਦਿਨ ਇਹਨਾਂ ਨੂੰ ਇੱਦਾਂ ਹੀ ਸ਼ਾਇਦ ਛੱਡਾਂਗੇ, ਜੇ ਹੋ ਸਕਿਆ ਸਮਾਨ ਆਉਣ ਵਾਲਾ, ਨਾਲੇ ਤਾਂ ਟੈਂਪਰੇਚਰ ਮੀਟਰ ਰਹੂਗਾ, ਨਾਲੇ ਆਊਗਾ ਆਪਣਾ ਕੀ ਕਹਿੰਦੇ ਨੇ ਬੱਲਬ ਹੋਲਡਰ ਵਗੈਰਾ ਮੰਗਵਾਏ ਹੋਏ ਨੇਗੇ, ਆਉਣ ਵਾਲੇ ਨੇ। ਜੇ ਤਾਂ ਅੱਜ ਆ ਗਏ ਠੀਕ ਆ, ਨਹੀਂ ਤਾਂ ਕੱਲ੍ਹ ਤੋਂ ਇਹਨਾਂ ਦਾ ਕਰ ਹੀ ਦੇਣਾ ਆਪਾਂ ਨੇ ਪੱਕਾ। ਅਤੇ ਬਾਕੀ ਆ ਦੇਖੋ ਯਾਰ, ਹਾਲੇ ਨਾ ਮੇਰੇ ਹਿਸਾਬ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਵੀਡੀਓ ਦੇ ਵਿੱਚ, ਬਰੂਡਿੰਗ ਦੇ ਵਿੱਚ ਵੀ ਇੱਦਾਂ ਬੱਲਬ ਦੇ ਨੀਚੇ ਜੇ ਆਉਣ ਹੈ ਨਾ, ਫੇਰ ਤਾਂ ਮੰਨ ਕੇ ਚੱਲੋ ਵੀ ਉਹ ਠੰਡ ਮੰਨਦੇ ਨੇਗੇ, ਜਾਂ ਖੂੰਜਿਆਂ 'ਚ ਜਾਣ ਤਾਂ ਵੀ ਠੰਡ ਉਹ, ਜਾਂ ਖੂੰਜਿਆਂ 'ਚ ਵਿੱਚ ਵੜ ਜਾਣ ਜਮਾਂ ਹੀ, ਫਿਰ ਉਹ ਗਰਮੀ ਮੰਨਦੇ ਨੇਗੇ। ਜੇ ਉਹ ਬਚੇ ਇੱਕ ਕੋਈ ਭੱਜ ਰਿਹਾ, ਕੋਈ ਕੀ ਕਰ ਰਿਹਾ, ਕੋਈ ਕੀ ਕਰ ਰਿਹਾ, ਫਿਰ ਉਹਦਾ ਮਤਲਬ ਇਹ ਆ ਕਿ ਉਹ ਨਾ ਠੀਕ ਨੇਗੇ, ਭੱਜੇ ਫਿਰ ਰਹੇ ਨੇਗੇ। ਹੁਣ ਆਪਾਂ ਨੇ ਦੇਖਦੇ ਹਾਂ ਕਿ ਥੋੜ੍ਹੇ ਟਾਈਮ ਤੱਕ ਬੱਲਬ ਦੇ ਨੀਚੇ ਆਉਂਦੇ ਨੇ, ਸਾਈਡ 'ਤੇ ਆਉਂਦੇ ਨੇ, ਥੋੜ੍ਹੇ ਟਾਈਮ ਤੱਕ ਆਪਾਂ ਅੰਦਾਜ਼ਾ ਲਾ ਲਾਂਗੇ ਤਾਪਮਾਨ ਦਾ, ਫਿਰ ਉਸ ਹਿਸਾਬ ਨਾਲ ਨਾ ਇਹਨਾਂ ਨੂੰ ਰੱਖਾਂਗੇ। ਜੇ ਤਾਂ ਬਹੁਤੀ ਉਹ ਠੰਡ ਮੰਨਦੇ ਹੋਏ ਤਾਂ ਫਿਰ ਇੱਕ ਬੱਲਬ ਹੋਰ ਲਾ ਦਾਂਗੇ। ਜੇ ਨਾ ਮੰਨਦੇ ਹੋਏ ਤਾਂ ਫਿਰ ਆਪਾਂ ਇਹਨਾਂ ਨੂੰ ਕਰਾਂਗੇ ਕੁਛ ਨਾ ਕੁਛ ਸੈਟਅਪ ਲਾਵਾਂਗੇ, ਠੀਕ ਹੈ ਬਾਈ ਜੀ। ਅਤੇ ਜੇ ਕਿਸੇ ਨੂੰ ਕੋਈ ਸਵਾਲ ਵਗੈਰਾ ਪੁੱਛਣਾ ਹੋਵੇ ਤਾਂ ਆਪਣੇ ਨਾਲ ਸਿੱਧਾ ਪੁੱਛ ਸਕਦਾ। ਆਪਾਂ ਲਾਈਵ ਸਟ੍ਰੀਮ 'ਚ ਹਰ ਕਿਸੇ ਕਮੈਂਟ ਦਾ ਰਿਪਲਾਈ ਕਰਦੇ ਹਾਂ। ਜੇ ਤੁਸੀਂ ਉੱਦਾਂ ਵੀ ਸਾਡੀ ਕਿਸੇ ਵੀਡੀਓ ਦੇ ਉੱਤੇ ਕਮੈਂਟ ਕਰਦੇ ਹੋ ਤਾਂ ਆਪਾਂ ਉਹਦੇ ਹਰ ਇੱਕ ਦਾ ਸਵਾਲਾਂ ਦੇ ਜਵਾਬ ਦਿੰਦੇ ਹਾਂ ਬਾਈ ਜੀ। ਅਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।